ਪ੍ਰਭਾਤੀ ਮਹੱਲਾ ਪਹਿਲਾ। ਜੈ ਕਾਰਨ ਵੇਦ ਬ੍ਰਹਮੇ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਭਈ ਉਦਾਸੀ, ਦੇਵੀ ਮਰਮ ਨ ਪਾਇਆ। ਜੈ ਕਾਰਨ ਵੇਦ ਬ੍ਰਹਮਾ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਭਏ ਉਦਾਸੀ, ਦੇਵੀ ਮਰਮ ਨ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ ਕਹੀਐ, ਤਰੀਐ ਸਾਚਾ ਹੋਈ। ਦੁਸ਼ਮਣ ਦੁਖ ਨ ਆਵੇ ਨੇੜੇ, ਹਰ ਮਤ ਪਾਵੇ ਕੋਈ। ਅਗਣ ਬਿੰਬ ਪਵਨੇ ਕੀ ਬਾਣੀ, ਤੀਨ ਨਾਮ ਕੇ ਦਾਸਾ। ਤੇ ਤਸਕਰ ਜੋ ਨਾਮ ਨ ਲੇਵੇ, ਵਾਸੇ ਕੋਟ ਪਚਾਸਾ। ਜੇ ਕੋ ਇਕ ਕਰੇ ਚੰਗਿਆਈ, ਮਨ ਤਨ ਚਿੱਤ ਬਹੁਤ ਬਿਹਾਵੈ। ਏਤੇ ਗੁਣ ਏਤੀਆਂ ਚੰਗਿਆਈਆਂ, ਦੇ ਨਾ ਪਛੋਤਾਵੈ। ਤੁਧ ਸਲਾਹਣ ਤਿਨ ਤਨ ਪੱਲੇ, ਨਾਨਕ ਕਾ ਤਨ ਸੋਈ। ਜੇ ਕੋ ਜੀਏ ਕਹੇ ਓਨਾ ਕੋ, ਜਮ ਕੀ ਤਲਬ ਨ ਹੋਈ। ਪ੍ਰਭਾਤੀ ਮਹੱਲਾ ਪਹਿਲਾ। ਜਾ ਕੇ ਰੂਪ ਨਾਹੀ ਜਾਤ ਨਾਹੀ, ਨਾਹੀ ਮੁਖ ਮਾਸਾ। ਸਤਿਗੁਰੂ ਮਿਲੇ ਨਿਰੰਜਣ ਪਾਇਆ, ਤੇਰੇ ਨਾਮ ਹੈ ਨਿਵਾਸਾ। ਆਉ ਦੂਸੈ ਜੇ ਤਤ ਵਿਚਾਰ, ਜਾਤੇ ਫਿਰ ਨ ਆਵੇ ਸੰਸਾਰ। ਰਹਾਉ। ਜਾ ਕੇ ਕਰਮ ਨਾਹੀ ਧਰਮ ਨਾਹੀ, ਨਾਹੀ ਸੁਚ ਮਾਲਾ। ਸੇਵ ਜੋਤ ਕਨਹੁ ਬੁੱਧ ਪਾਈ, ਸਤ ਗੁਰੂ ਰਖਵਾਲਾ। ਜਾ ਕੇ ਬਰਤ ਨਾਹੀ ਨੇਮ ਨਾਹੀ, ਨਾਹੀ ਬਕਬਾਈ। ਗਾਤ ਅਵਗੁਤ ਕੀ ਚਿੰਤ ਨਾਹੀ, ਸਤ ਗੁਰੂ ਫਰਮਾਈ। ਜਾ ਕੇ ਆਸ ਨਾਹੀ ਨਰਾਸ ਨਾਹੀ, ਚਿੰਤ ਸੁਰਤ ਸਮਝਾਈ। ਤੰਤ ਕੋ ਪਰਮ ਤੰਤ ਮਿਲਿਆ, ਨਾਨਕਾ ਬੁੱਧ ਪਾਈ। ਪ੍ਰਭਾਤੀ ਮਹੱਲਾ ਪਹਿਲਾ। ਤਾਂ ਕਾ ਕਹਿਆ ਦਰ ਪਰਵਾਨ, ਬੇਖੰਬਰਤ ਦੁਇ ਸਮ ਕਰ ਜਾਣ। ਕਿਆ ਕਹੀਏ ਸਰਬੇ ਰਹਿਆ ਸਮਾਈ, ਜੋ ਕਿਛ ਵਰਤੇ ਸਭ ਤੇਰੀ ਰਜਾਏ। ਰਹਾਉ। ਪ੍ਰਗਟੀ ਜੋਤ ਚੁਕਾਇਆ ਬਿਮਾਨ, ਸਤਿਗੁਰੂ ਦੀਆ ਅੰਮ੍ਰਿਤ ਨਾਮ। ਕਲ ਮੇ ਆਇਆ ਸੋ ਜਨ ਜਾਣ, ਸਾਚੇ ਦਰਗੇ ਪਾਵੇ ਮਾਨ। ਕਹਿ ਨਾ ਸੁਨਾ ਕਥ ਕਰ ਜਾਏ, ਕਤਨੀ ਬਦਨੀ ਨਾਨਕ ਜਲ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮੱਜਣ, 68 ਤੀਰਥ ਸੰਗ ਗਹੇ। ਗੁਰ ਉਪਦੇਸ ਜਵਾਹਰ ਮਾਣਕ, ਸੇਵੇ ਸਿੱਖ ਸੋ ਖੋਜ ਲਹੇ। ਗੁਰ ਸਮਾਨ ਤੀਰਥ ਨਹੀਂ ਕੋਈ, ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੀ। ਸਤਿਗੁਰੂ ਪਾਇਆ ਪੂਰਾ ਨਾਵਣ, ਪਸੂ ਪਰੇ ਤੇ ਦੇਵ ਕਰੇ। ਰਤਾ ਸਚ ਨਾਮ ਤਲ ਹੀਅਲ, ਸੋ ਗੁਰ ਪਰਮਲ ਕਹੀਐ। ਜਾ ਕੀ ਵਾਸ ਬਨਾਸਪਤ ਸੌਰੇ, ਤਾਸ ਚਰਨ ਲਿਵ ਲਹੀਐ। ਗੁਰਮੁਖ ਜੀ ਪ੍ਰਾਨ ਉਪਜੇ, ਗੁਰਮੁਖ ਸਿਵ ਕਰ ਜਾਈਐ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਘਰ ਪਾਈਐ। ਪ੍ਰਭਾਤੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਵਿਦਿਆ ਵਿਚਾਰੀ, ਪੜ ਪੜ ਪਾਵੈ ਮਾਣ। ਆਪਾ ਮਧਿ ਆਪੇ ਪਰਗਾਸਿਆ, ਪਾਇਆ ਅੰਮ੍ਰਿਤ ਨਾਮ। ਕਰਤਾ ਤੂੰ ਮੇਰਾ ਜਜਮਾਨ, ਇਕ ਦਖਣਾ ਹੋ ਤੈ ਪੈ ਮੰਗੋ, ਦੇਹ ਆਪਣਾ ਨਾਮ। ਰਹਾਉ। ਪੰਚ ਤਸਕਰ ਧਾਵਤ ਰਾਕੇ, ਚੂਕਾ ਮਨ ਅਬਮਾਨ। ਦਿਸ਼ਟ ਬਿਕਾਰੀ ਦੁਰਮਤ ਭਾਗੀ, ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ ਦਇਆ ਕਣਕ ਕਰ, ਪ੍ਰਾਪਤ ਪਾਤੀ ਤਾਣ। ਦੂਧ ਕਰਮ ਸੰਤੋਖ ਘਿਓ ਕਰ, ਐਸਾ ਮੰਗੋ ਦਾਨ।
ਖਿਮਾ ਧੀਰਜ ਕੋ ਗਉ ਲਵੇਰੀ, ਸਹਿਜੇ ਬਛੜਾ ਖੀਰ ਪੀਏ। ਸਿਫਤ ਸਰਮ ਦਾ ਕਪੜਾ ਮੰਗੋ, ਹਰ ਗੁਣ ਨਾਨਕ ਰਮਤ ਰਹੇ। ਪ੍ਰਭਾਤੀ ਮਹੱਲਾ ਪਹਿਲਾ। ਆਵਤ ਕਿਨੇ ਨ ਰਾਖਿਆ, ਜਾਵਤ ਕੋ ਰਾਖਿਆ ਜਾਈ। ਜਿਸ ਤੇ ਹੋਵਾ ਸੋਈ ਪਰ ਜਾਣੈ, ਜੋ ਸੀ ਮਾਹੀ ਸਮਾਈ। ਤੂਹੇ ਤੇ ਵਾਹੂ ਤੇਰੀ ਰਜਾਈ, ਜੋ ਕਿਛ ਕਰੇ ਸੋਈ ਪਰ ਹੋਏ ਬਾ, ਅਵਰ ਨ ਕਰਨਾ ਜਾਏ। ਰਹਾਉ। ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਇਕ ਸਖਨੀ ਹੋਰ ਫੇਰ ਫਰੀਅਤ ਹੈ। ਤੈ ਸੋਈ ਖੇਲ ਖਸਮ ਕਾ, ਜੋ ਉਸ ਕੀ ਵਡਿਆਈ। ਸੁਰਤੀ ਕੈ ਮਾਰਗ ਚੱਲ ਕੈ ਉਲਟੀ ਨਦਰ ਪਰਗਾਸੀ। ਮਾਨ ਵਿਚਾਰ ਦੇਖ ਬ੍ਰਹਮ ਗਿਆਨੀ, ਕੌਣ ਗਿਰਹੀ ਕੌਣ ਉਦਾਸੀ। ਜਿਸ ਕੀ ਆਸਾ ਤੇਸੀ ਸੌਂਪ ਗਏ, ਇਹੋ ਰਹਿਆ ਨਿਰਬਾਣ। ਜਿਸ ਤੇ ਹੋਵਾ ਸੋਈ ਕਰ ਮਾਨਿਆ, ਨਾਨਕ ਗਿਰਹਿ ਉਦਾਸੀ ਸੋ ਪਰਵਾਣ। ਪ੍ਰਭਾਤੀ ਮਹੱਲਾ ਪਹਿਲਾ। ਦਿਸ਼ਟ ਬਕਾਰੇ ਬੰਧਨ ਬਾਂਦੇ, ਓ ਤਿਸ ਕੈ ਬਲ ਜਾਈ। ਪਾਪ ਪੁੰਨ ਕੀ ਸਾਰ ਨ ਜਾਣੈ, ਭੂਲਾ ਫਿਰੇ ਅਜਾਈ। ਬੋਲੋ ਸਚ ਨਾਮ ਕਰਤਾਰ, ਫੁਨ ਬੌੜ ਨ ਆਵਣ ਵਾਰ। ਰਹਾਉ। ਊਚਾ ਤੇ ਊਚ ਨੀਚ ਕਰਤੈ, ਨੀਚ ਕਰੇ ਸੁਲਤਾਨ। ਜਿਨੀ ਜਾਣ ਸੁਜਾਣਿਆ, ਜਗ ਤੇ ਪੂਰੇ ਪਰਵਾਣ। ਤਾਂ ਕੋ ਸਮਝਾਵਣ ਜਾਈਏ, ਜੇ ਕੋ ਭੂਲਾ ਹੋਈ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੂਝੇ ਕੋਈ। ਨਾਉ ਪ੍ਰਭਾਤੇ ਸ਼ਬਦ ਧਿਆਈਏ, ਛੋਡੋ ਦੁਨੀ ਪਰੀਤਾ। ਪਰਨਵਤ ਨਾਨਕ ਦਾਸਨ ਦਾਸਾ, ਜਗ ਹਾਰਿਆ ਤਿਨ ਜੀਤਾ। ਪ੍ਰਭਾਤੀ ਮਹੱਲਾ ਪਹਿਲਾ। ਮਾਨ ਮਾਇਆ ਮਨ ਤਾਇਆ, ਮਨ ਪੰਖੀ ਆਕਾਸ। ਤਸਕਰ ਸ਼ਬਦ ਨਿਵਾਰਿਆ, ਨਗਰ ਵਟਾ ਸੁਬਾਸ। ਜਾ ਤੂੰ ਰਾਖੇ ਰਾਖ ਲੇ, ਸਾਬਤ ਹੋਵੇ ਰਾਸ।
ਐਸਾ ਨਾਮ ਰਤਨ ਨਿਧ ਮੇਰੇ, ਗੁਰਮਤਿ ਦੀ ਲੱਗੋ ਪ੍ਰਗ ਤੇਰੇ। ਰਹਾਉ। ਮਨ ਜੋਗੀ ਮਨ ਭੋਗੀਆਂ, ਮਨ ਮੂਰਖ ਗਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਟ ਘਟ ਏਕ ਵਖਾਣੀਐ, ਕਹੋ ਨਾ ਦੇਖਿਆ ਜਾਏ। ਖੋਟੋ ਪੂਟੋ ਰਾਲੀਐ, ਬਿਨ ਨਾਵੇ ਪਤ ਜਾਏ। ਜਾ ਤੂੰ ਮੇਲੇ ਤਾ ਮਿਲ ਰਹਾ, ਜਾ ਤੇਰੀ ਹੋਏ ਰਜਾਈ। ਜਾਤ ਜਨਮ ਨ ਪੂਛੀਐ, ਸਚ ਕਰ ਲੈ ਹੋ ਬਤਾਏ। ਸਾ ਜਾਤ ਸਾ ਪਤ ਹੈ, ਜਿਹ ਕਰਮ ਕਮਾਈ। ਜਨਮ ਮਰਨ ਦੁਖ ਕਟੀਐ, ਨਾਨਕ ਛੂਟਸ ਨਾਏ। ਪ੍ਰਭਾਤੀ ਮਹੱਲਾ ਪਹਿਲਾ। ਜਾਗਤ ਬਿਗਸੈ ਮੂਠੋ ਅੰਧਾ, ਗਲ ਫਾਸੀ ਸਿਰ ਮਾਰੈ ਧੰਦਾ। ਆਸਾ ਆਵੇ ਮਨਸਾ ਜਾਏ, ਉਰਜੀ ਤਾਣੀ ਕਿਛ ਨਾ ਬਸਾਏ। ਜਾਗਸ ਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭਰੇ ਭੰਡਾਰਾ। ਕਹੋ ਨਾ ਬੁਝੇ ਅੰਧ ਨ ਸੂਝੇ, ਪੂੰਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਕਰਮੀ ਮਿਲਹਿ ਵਡਾਈ। ਦਿਨ ਦਿਨ ਆਵੇ ਤਿਲ ਤਿਲ ਛੀਜੈ, ਮਾਇਆ ਮੋਹ ਘਟਾਈ। ਬਿਨ ਗੁਰ ਬੂਢੋ ਠੌਰ ਨ ਪਾਵੈ, ਜਬ ਲਗ ਦੂਜੀ ਰਾਈ। ਐਣਸ ਜੀ ਦੇਖ ਸਮਾਲੇ, ਸੁਖ ਦੁਖ ਪੁਰਬ ਕਮਾਈ। ਕਰਮਹੀਨ ਸਚ ਭੀਖਿਆ ਮੰਗੀ, ਨਾਨਕ ਮਿਲੈ ਵਡਾਈ। ਪ੍ਰਭਾਤੀ ਮਹੱਲਾ ਪਹਿਲਾ। ਮਸਟ ਕਰੋ ਮੂਰਖ ਜਗ ਕਹਿਆ, ਅਦਕ ਬਕੋ ਤੇਰੀ ਲਿਵ ਰਹੀਆ। ਭੂਲ ਚੂਕ ਤੇਰੇ ਦਰਬਾਰ, ਨਾ ਬਿਨਾ ਕੈਸੇ ਆਚਾਰ। ਐਸੇ ਝੂਠ ਮੁੱਠੇ ਸੰਸਾਰਾ, ਨਿੰਦਕ ਨਿੰਦੇ ਮੁਏ ਪਿਆਰਾ। ਰਹਾਉ। ਜਿਸ ਨਿੰਦੈ ਸੋਈ ਬਿਦ ਜਾਣੈ, ਗੁਰ ਕੈ ਸਬਦੈ ਦਰ ਨਿਸਾਣੈ। ਨਾਨਕ ਕਾਮ ਅੰਤਰਗਤ ਜਾਣੈ, ਜਿਸ ਨੂੰ ਨਦਰ ਕਰੇ ਸੋਈ ਬਿਦ ਜਾਣੈ। ਮੈਂ ਮੂਲੋ ਉਜਲ ਸਚ ਸੋਈ, ਊਤਮ ਆਖ ਨਾ ਉੱਚਾ ਹੋਈ। ਮਨ ਮੁਖ ਖੂਲ ਮਹਾ ਬਿਖ ਖਾਈ, ਗੁਰਮੁਖ ਹੋਏ ਸੋ ਨਾਚੇ ਨਾਈ। ਅੰਧੂ ਬੋਲ ਮੁਗਧ ਗਵਾਰ, ਹੀਨੋ ਨੀਚ ਬੁਰੋ ਬੁਰਿਆਰ, ਨਿਰਧਨ ਕੋ ਧਨ ਨਾਮ ਪਿਆਰ। ਏ ਤਨ ਸਾਰ ਹੋਰ ਵਿਕਿਆ ਸਭ ਛਾਰ, ਉਸਤਤ ਨਿੰਦਾ ਸ਼ਬਦ ਵਿਚਾਰ। ਜੋ ਦੇਵੇ ਤਿਸ ਕੋ ਜਿਗਾਰ। ਤੂੰ ਬਕਸੇ ਜਾਤ ਪਾਤ ਪਤ ਹੋਏ, ਨਾਨਕ ਕਹੇ ਕਹਾਵੇ ਸੋਏ। ਤੂੰ ਬਕਸੇ ਜਾਤ ਪਤ ਹੋਏ, ਨਾਨਕ ਕਹੇ ਕਹਾਵੇ ਸੋਏ।